ਬਾਦਸ਼ਾਹ ਦਰਵੇਸ਼ ਅੰਮ੍ਰਿਤ ਦੇ ਦਾਤੇ ਕਲਗੀਧਰ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸੌ ਸਤਵੰਜਵਾਂ Prakash Purab ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਸਮੇਤ ਦੁਨੀਆ ਭਰ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਵੱਲੋਂ ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ ਹੈ। ਹਾਲਾਂਕਿ Prakash Purab ਸੰਬੰਧਿਤ ਸਮਾਗਮਾਂ ਦੀ ਜਿਹੜੀ ਹੈ ਸੰਪੂਰਨਤਾ ਹੋ ਚੁੱਕੀ ਹੈ। ਸੰਪੂਰਨਤਾ ਦੇ ਸੰਬੰਧ ਵਿੱਚ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਪਟਨਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਹਾਲਾਂਕਿ ਗੁਰਪੁਰਬ ਤੋਂ ਅਗਲਾ ਦਿਨ ਯਾਨੀ ਕਿ ਅਠਾਰਾਂ ਜਨਵਰੀ ਦਾ ਦਿਹਾੜਾ ਹੈ, ਪਰ ਇਸ ਦੇ ਬਾਵਜੂਦ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਜਿਹੜਾ ਇਸ ਵੇਲੇ ਪਟਨਾ ਸਾਹਿਬ ਦੀ ਧਰਤੀ ਤੇ ਨਜ਼ਰ ਆ ਰਿਹਾ। ਤਾਂ ਤਸਵੀਰਾਂ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਦੇ ਲੰਗਰ ਹਾਲ ਦੀਆਂ ਨੇ, ਜਿੱਥੇ ਚਾਹੇ Prakash Purab ਨਾਲ ਸੰਬੰਧਿਤ ਸਮਾਗਮਾਂ ਦੀ ਸੰਪੂਰਨਤਾ ਹੋ ਚੁੱਕੀ ਹੈ, ਦੇਸ਼ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਦੀ ਵਾਪਸੀ ਵੀ ਸ਼ੁਰੂ ਹੋ ਚੁੱਕੀ ਹੈ, ਪਰ ਹਲੇ ਤੱਕ ਲੰਗਰ ਹਾਲ 'ਚ ਜਿੱਥੇ ਤੱਕ ਨਜ਼ਰ ਜਾਂਦੀ ਹੈ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇੱਥੇ ਨਜ਼ਰ ਆ ਰਹੀਆਂ ਨੇ। ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾ ਰਹੇ ਨੇ। ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲਿਆਂ ਵੱਲੋਂ ਚਲਾਏ ਜਾ ਰਹੇ ਚਾਰ ਵਿਸ਼ਾਲ ਲੰਗਰਾਂ ਵਿੱਚ ਰੋਜ਼ਾਨਾ ਲੱਖਾਂ ਦੀ ਗਿਣਤੀ ਸੰਗਤਾਂ ਇੱਥੇ ਲੰਗਰ ਛਕ ਰਹੀਆਂ ਨੇ। ਕੜਾਕੇ ਸਰਦੀ ਦੇ ਬਾਵਜੂਦ ਜੋ ਹੈ ਹਲੇ ਵੀ ਸੰਗਤਾਂ ਦਾ ਵਿਸ਼ਾਲ ਸਮੁੰਦਰ ਜਿਹੜਾ ਇੱਥੇ ਨਜ਼ਰ ਆ ਰਿਹਾ ਹੈ ਔਰ ਇਹਨਾਂ ਲੰਗਰਾਂ ਦੀ ਦੀ ਪ੍ਰਬੰਧਾਂ ਦੀ ਦੇਖ ਰੇਖ ਖੁਦ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਕਰ ਰਹੇ ਨੇ। ਬਾਬਾ ਜੀ, ਗੁਰੂ ਮਹਾਰਾਜ ਦੇ Prakash Purab ਦੀ ਸੰਪੂਰਨਤਾ ਹੋ ਚੁੱਕੀ ਹੈ, ਪਰ ਹਲੇ ਵੀ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ।
ਆ ਬਹੁਤ ਵੱਡੀਆਂ ਖੁਸ਼ੀਆਂ ਨੇ ਇਹ ਗੱਲ ਦੀਆਂ ਕਿ ਸਾਡੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਦੇਸ਼, ਦੁਨੀਆ, ਸੰਸਾਰ ਵਾਸਤੇ ਇੰਨਾ ਕੁਛ ਕੀਤਾ, ਜਿਨ੍ਹਾਂ ਦਾ ਕੋਈ ਕੋਈ ਫਾਨੀ ਨਹੀਂ ਹੈਗਾ ਇਸ ਸੰਸਾਰ ਦੇ ਉੱਤੇ, ਜਿਨ੍ਹਾਂ ਨੇ ਸਭ ਕੁਛ ਹੀ ਦਾਨ ਕੀਤਾ ਜਗਤ ਵਾਸਤੇ। ਹਾਂਜੀ ਆ ਉਹਨਾਂ ਦੇ ਜਿਹੜੇ ਪਾਵਨ ਪਵਿੱਤਰ ਸਥਾਨ ਨੇ, ਉੱਥੇ ਤੇ ਸਦੀਆਂ ਤੋਂ ਲੈ ਕੇ ਤੇ ਸਦੀਆਂ ਤੱਕ, ਜਦੋਂ ਤੱਕ ਇਹ ਸੰਸਾਰ ਆ, ਜਦੋਂ ਤੱਕ ਇਹ ਸੂਰਜ ਆ, ਇਹ ਚੰਦਰਮਾ, ਇਹ ਪ੍ਰਿਥਵੀ ਤੇ ਧਰਤੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਪਾਵਨ ਪਵਿੱਤਰ ਸਥਾਨ ਤੇ ਸੌ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਨਹੀਂ, ਅਰਬਾਂ ਖਰਬਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇਸੇ ਤਰ੍ਹਾਂ ਹੀ ਆਉਂਦੀਆਂ ਰਹਿਣ, ਰੌਣਕਾਂ ਲੱਗੀਆਂ ਰਹਿਣ ਤੇ ਗੁਰੂ ਗੁਰੂ ਕਲਗੀਧਰ ਪਾਤਸ਼ਾਹ ਦਾ ਜਸ ਉਹਦਾ ਗਾਇਨ ਕਰਦੀਆਂ ਰਹਿਣ। ਗੁਰੂ ਮਹਾਰਾਜ ਨੇ ਜੋ ਸੰਸਾਰ ਦੇ ਲੋਕਾਂ ਦੇ ਉੱਤੇ ਪਰ ਉਪਕਾਰ ਕੀਤੇ ਨੇ, ਸ਼ਹਾਦਤਾਂ ਕੀ ਦਿੱਤੀਆਂ, ਦਾਨ ਦਿੱਤੇ ਸੰਸਾਰ ਦੇ ਲੋਕਾਂ ਨੂੰ, ਉਹ ਤੇ ਤਿਆਗ ਦਿੱਤਾ, ਹਾਂਜੀ ਆ ਪਿਆਰ ਦਿੱਤਾ ਸੰਸਾਰ ਦੇ ਲੋਕਾਂ ਨੂੰ। ਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਮਹਾਰਾਜ ਦੇ ਕੀਤੇ ਪਰ ਉਪਕਾਰ ਸੰਸਾਰ ਵਾਸਤੇ ਜੋ ਨੇ ਉਹਨਾਂ ਨੂੰ ਦੁਹਰਾਉਂਦੇ ਰਹਿਣ, ਉਹਨਾਂ ਨੂੰ ਯਾਦ ਕਰਦੇ ਰਹਿਣ ਤੇ ਆਪਣੇ ਜੀਵਨ ਦਾ ਭਲਾ ਕਰਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਗੁਰੂ ਗੁਰੂ ਮਹਾਰਾਜ ਵੱਲੋਂ ਜੋ ਮਨੁੱਖਤਾ ਤੇ ਪਰਉਪਕਾਰ ਕੀਤਾ ਗਿਆ, ਜੋ ਤਿਆਗ ਦਿੱਤਾ ਗਿਆ, ਜੋ ਬਲੀਦਾਨ ਦਿੱਤਾ ਗਿਆ, ਜੋ ਅੰਮ੍ਰਿਤ ਦੀ ਦਾਤ ਬਖਸ਼ੀ ਗਈ ਹੈ, ਉਸ ਨੂੰ ਸੰਗਤਾਂ ਹਮੇਸ਼ਾ ਇਸੇ ਤਰ੍ਹਾਂ ਯਾਦ ਕਰਦੀਆਂ ਰਹਿਣ, ਇਸੇ ਤਰ੍ਹਾਂ ਸ਼ਰਧਾ ਸਤਿਕਾਰ ਭੇਂਟ ਕਰਦੀਆਂ ਪਟਨਾ ਸਾਹਿਬ ਦੀ ਪਾਵਨ ਧਰਤੀ ਦਰਸ਼ਨ ਕਰਨ ਆਉਂਦੀਆਂ ਰਹਿਣ। ਤੋ ਇਹ ਸੁਨੇਹਾ ਲੈ ਕੇ ਜੋ ਹੈ ਇੱਥੋਂ ਅੱਜ ਸੰਗਤਾਂ ਘਰਾਂ ਨੂੰ ਪਰਤ ਰਹੀਆਂ ਨੇ। ਜ਼ਰੂਰ ਕੁਝ ਸ਼ਰਧਾਲੂਆਂ ਨਾਲ ਵੀ ਗੱਲਬਾਤ ਕਰਾਂਗੇ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਸਭ ਸਿੱਖ ਸੰਗਤਾਂ, ਸਭ ਜੋ ਵੀ ਸਿੱਖ ਸੰਗਤਾਂ ਅੰਮ੍ਰਿਤਸਰ ਤੋਂ ਚੱਲ ਕੇ ਆਈਆਂ ਹਨ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ ਸਾਡੇ ਸਾਰਿਆਂ ਵੱਲੋਂ। ਗੁਰੂ ਗੋਬਿੰਦ ਸਿੰਘ ਜੀ ਆਪਣੇ ਚਰਨਾਂ ਵਿੱਚ ਹਰ ਸਾਲ ਦੀ ਤਰ੍ਹਾਂ ਸਾਨੂੰ ਇੱਥੇ ਲੈ ਕੇ ਆਉਣ ਤੇ ਤੰਦਰੁਸਤੀਆਂ ਬਖਸ਼ਣ, ਸ਼ੁਭ ਕਾਮਨਾਵਾਂ ਬਖਸ਼ਣ, ਸੱਚੇ ਪਾਤਸ਼ਾਹ ਜੀ ਮਿਹਰ ਭਰਿਆ ਹੱਥ ਸਿਰ ਤੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬੜੇ ਚਰਨਾਂ ਭਾਗਾਂ ਵਾਲੇ ਹਾਂ ਜਿਨ੍ਹਾਂ ਮਹਾਰਾਜ ਦੇ ਦਰਸ਼ਨ ਕਰਾਏ ਆ। ਇੱਥੇ ਮਹਾਰਾਜ ਇਸ ਤਰ੍ਹਾਂ ਹੀ ਸਾਨੂੰ ਹਰ ਸਾਲ ਦੀ ਤਰ੍ਹਾਂ ਸੱਦਦੇ ਰਹਿਣ ਤੇ ਅਸੀਂ ਆਉਂਦੇ ਰਹੀਏ ਤੇ ਸੇਵਾ ਕਰਦੇ ਰਹੀਏ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮਹਾਰਾਜ ਦੇ ਦਰਸ਼ਨਾਂ ਵਾਸਤੇ ਆਏ ਆ, ਹਰ ਸਾਲ ਦੀ ਤਰ੍ਹਾਂ ਮਹਾਰਾਜ ਸਾਨੂੰ ਲਿਆਉਂਦਾ ਰਵੇ, ਅਸੀਂ ਆਉਂਦੇ ਰਹੀਏ। ਜਿੰਨਾ ਚਿਰ ਜ਼ਿੰਦਗੀ ਆ, ਓਨਾ ਚਿਰ ਪ੍ਰਮਾਤਮਾ ਇੱਥੇ ਦਰਸ਼ਨ ਕਰਾਉ ਕਰਾਉਂਦਾ ਰਹਿਣ।
ਮੇਰਾ ਨਾਮ ਸੁਰਿੰਦਰ ਔਜਲਾ ਹੈ ਜੀ, ਅਸੀਂ ਕੈਨੇਡਾ ਤੋਂ ਆਏ ਹਾਂ। ਇਹ ਵਾਹਿਗੁਰੂ ਦਾ ਸਾਡੇ ਤੇ ਬਹੁਤ ਮਿਹਰ ਹੋਈ ਆ ਕਿ ਉਹ ਆਪਣੇ ਜਨਮ ਦਿਹਾੜੇ ਤੇ ਸਾਨੂੰ ਇੱਥੇ ਲੈ ਕੇ ਆਏ, ਤੇ ਮੈਂ ਸਾਰੀਆਂ ਸੰਗਤਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਉਹਨਾਂ ਦਾ ਸੰਗਤਾਂ ਸਿਦਕ ਹੀ ਆਪਾਂ ਇਸ ਦੁਨੀਆ ਦੇ ਵਿੱਚ ਤੁਰਦੇ ਫਿਰਦੇ ਹਾਂ ਜੀ। ਸਾਡੀ ਅਰਦਾਸ ਇਹੀ ਆ ਵਾਹਿਗੁਰੂ ਦੇ ਅੱਗੇ, ਸੱਚੇ ਪਾਤਸ਼ਾਹ ਤੂੰ ਆਪਣੇ ਚਰਨਾਂ ਦੇ ਨਾਲ ਸਾਰਿਆਂ ਨੂੰ ਜੋੜ ਕੇ ਰੱਖੀ। ਜਿਹੜੀਆਂ ਸੰਗਤਾਂ ਨਹੀਂ ਪਹੁੰਚ ਸਕੀਆਂ ਉਹਨਾਂ ਨੂੰ ਵੀ ਉੱਦਮ ਬਖਸ਼ੀ ਕਿ ਆਪ ਦੇ ਪਵਿੱਤਰ ਸਥਾਨਾਂ ਤੇ ਦਰਸ਼ਨ ਦਿਦਾਰੇ ਦੇਣ। ਇਹ ਇੱਕ ਬਹੁਤ ਮਨ ਦੀ ਸ਼ਰਧਾ ਸੀਗੀ ਬਹੁਤ ਦੇਰ ਤੋਂ, ਜਿਹੜਾ ਕਿ ਅਸੀਂ ਪਹੁੰਚ ਨਹੀਂ ਸਕੇ, ਦੇਖ ਨਹੀਂ ਸੀ ਸਕੇ। ਹੁਣ ਵਾਹਿਗੁਰੂ ਦੀ ਬਹੁਤ ਕਿਰਪਾ ਹੋਈ ਆ। ਇਹ ਵੀ ਬਖਸ਼ਿਸ਼ ਕਿਸੇ ਕਿਸੇ ਤੇ ਉਹ ਕਰਦਾ ਆ, ਜਦੋਂ ਉਹਨਾਂ ਦੀ ਬਖਸ਼ਿਸ਼ ਹੁੰਦੀ ਆ ਤੇ ਤੁਸੀਂ ਫਿਰ ਪਹੁੰਚ ਜਾਂਦੇ ਆ। ਤੇ ਉਹਨਾਂ ਦਾ ਸਦਕਾ ਅਸੀਂ ਅੱਜ ਪਟਨਾ ਸਾਹਿਬ ਵਿਖੇ ਆ ਕਿ ਪਟਨਾ ਸਾਹਿਬ ਦੀ ਧਰਤੀ ਤੇ ਆਣ ਕੇ ਬਹੁਤ ਇੱਕ ਮਾਣ ਮਹਿਸੂਸ ਹੋ ਰਿਹਾ ਆ ਕਿ ਵਾਹਿਗੁਰੂ ਤੇਰਾ ਤਨ ਤਨ ਸ਼ੁਕਰੀਆ, ਜੋ ਸਾਡਾ ਸੁਪਨਾ ਸੀ ਉਹ ਅੱਜ ਤੁਸੀਂ ਪੂਰਾ ਕੀਤਾ ਆ।
ਬਿਲਕੁਲ, ਇਹ ਸ਼ਰਧਾ ਭਾਵਨਾ ਹੈ ਇਹਨਾਂ ਸ਼ਰਧਾਲੂਆਂ ਦੀ ਜੋ ਵੱਖ-ਵੱਖ ਦੇਸ਼ਾਂ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਦੇ ਲਈ ਪਹੁੰਚੇ ਨੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣੇ ਨੇ ਤੇ ਇਹੋ ਸੰਗਤਾਂ ਇਹ ਅਰਦਾਸ ਵੀ ਕਰ ਰਹੀਆਂ ਕਿ ਗੁਰੂ ਮਹਾਰਾਜ ਇਸੇ ਤਰ੍ਹਾਂ ਕਿਰਪਾ ਬਖਸ਼ਿਸ਼ ਬਣਾਈ ਰੱਖਣ ਤੇ ਪਟਨਾ ਸਾਹਿਬ ਦੀ ਧਰਤੀ ਦੇ ਦਰਸ਼ਨ ਬਖਸ਼ਦੇ ਰਹਿਣ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਟਨਾ ਸਾਹਿਬ।